ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਏਕਮ ਵਲੌਗ ਵਿੱਚ। ਅੱਜ ਦਿਨ ਹੈਗਾ ਲੋਹੜੀ ਦਾ। ਮੇਰੇ ਵੱਲੋਂ ਮੇਰੀ ਵਾਈਟੀ ਫੈਮਿਲੀ ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਹੈਪੀ ਲੋਹੜੀ। ਤੇ ਅੱਜ ਠੰਡ ਸਵੇਰੇ ਬਹੁਤ ਸੀਗੀ, ਲੋਹੜੀ ਵਾਲਾ ਦਿਨ ਹੈ ਜਿਹੜਾ, ਤੇ ਹੁਣ ਦੁਪਹਿਰ ਦਾ ਟਾਈਮ ਹੋ ਗਿਆ। ਸਵੇਰ ਦੇ ਤਾਂ ਆਪਾਂ ਸਾਰੇ ਕੰਮ ਕਾਰ ਨਿਬੇੜ ਲਏ। ਠੰਡ ਦੇ ਵਿੱਚ ਤੁਹਾਨੂੰ ਪਤਾ ਕੰਮ ਕਾਰ ਇੰਨੇ ਹੈ ਨਾ, ਨਿਬੇੜਨ ਨੂੰ ਵੀ ਜਲਦੀ ਦਿਲ ਨਹੀਂ ਕਰਦਾ, ਪਰ ਅੱਜ ਫਟਾਫਟ ਕੰਮ ਨਿਬੇੜੇ ਨੇ ਕਿਉਂਕਿ ਮੈਂ ਬਣਾਉਣੀਆਂ ਅੱਜ ਪਿੰਨੀਆਂ। ਲੋਹੜੀ ਵਾਲੇ ਦਿਨ ਪਿੰਨੀਆਂ ਬਣਾਉਣ ਲੱਗੀ ਹਾਂ। ਬਾਕੀ ਮੌਸਮ ਦਾ ਵੀ ਤੁਹਾਨੂੰ ਦੱਸ ਦਿੰਦੀ ਹਾਂ ਕਿ ਬਾਰਾਂ ਕੁ ਵਜੇ ਹੁਣ ਧੁੱਪ ਦਿਸਣ ਲੱਗੀ ਹੈ ਥੋੜ੍ਹੀ ਥੋੜ੍ਹੀ, ਸੂਰਜ ਦੇਵਤਾ ਜੀ ਦਰਸ਼ਨ ਦੇਣ ਲੱਗੇ ਨੇ। ਇੰਨੇ ਬਿਲਕੁਲ ਚੰਗੀ ਤਰ੍ਹਾਂ ਧੁੱਪ ਨਿਕਲਦੀ ਹੈ ਨਾ, ਮੈਂ ਸੋਚਿਆ ਕਿ ਪਿੰਨੀਆਂ ਬਣਾ ਹੀ ਲੈਂਦੀ ਹਾਂ, ਉਸ ਤੋਂ ਬਾਅਦ ਬੈਠਾਂਗੇ ਧੁੱਪ ਦੇ ਵਿੱਚ। ਬਾਕੀ ਪਿੰਨੀਆਂ ਬਿਲਕੁਲ ਥੋੜ੍ਹੀਆਂ ਜਿਹੀਆਂ ਹੀ ਬਣਾਵਾਂਗੀ ਮੈਂ ਮੱਥਾ ਟੇਕਣ ਲਈ ਸਿਰਫ, ਕਿਉਂਕਿ ਪੰਜੀਰੀ ਪਈ ਹੈ, ਗਜਰੇਲਾ ਪਿਆ, ਇੰਨਾ ਲੋਹੜੀ ਦਾ ਸਮਾਨ ਮੰਮੀ ਉਹਨਾਂ ਨੇ ਦੇਤਾ, ਸਰਦਾਰ ਜੀ ਲੈ ਕੇ ਆਉਣਗੇ। ਇੰਨੇ ਸਾਰੇ ਸਮਾਨ ਦੇ ਵਿੱਚ ਨਾ ਕੁਝ ਨਹੀਂ ਖਾ ਹੁੰਦਾ ਚੱਜ ਨਾਲ। ਫਿਰ ਮੈਂ ਕਿਹਾ ਮੱਥਾ ਟੇਕਣ ਲਈ ਸਿਰਫ ਕਿੱਲੋ ਕੁ ਆਟੇ ਦੀਆਂ ਹੀ ਆਪਾਂ ਪਿੰਨੀਆਂ ਬਣਾ ਲੈਂਦੇ ਹਾਂ, ਅਤੇ ਕਿੱਲੋ ਆਟੇ ਦੀਆਂ ਪਿੰਨੀਆਂ ਵਾਧੂ ਨੇ ਸਾਨੂੰ, ਕਿਉਂਕਿ ਬੱਚੇ ਨਹੀਂ ਖਾਂਦੇ, ਮੈਂ ਅਤੇ ਸਰਦਾਰ ਜੀ ਦੋਨੋਂ ਜਣੇ ਹੀ ਖਾਂਦੇ ਹਾਂ। ਸੌਖੇ ਜਿਹੇ ਤਰੀਕੇ ਨਾਲ ਪਿੰਨੀਆਂ ਬਣਾਵਾਂਗੇ, ਝਟਪਟ ਪਿੰਨੀਆਂ ਇਸ ਤਰੀਕੇ ਨਾਲ ਬਣ ਜਾਂਦੀਆਂ ਨੇ, ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਚਲੋ ਲੱਗਦੇ ਹਾਂ ਆਪਾਂ ਫਿਰ ਪਿੰਨੀਆਂ ਬਣਾਉਣ। ਡਰਾਈ ਫਰੂਟ ਦੇ ਵਿੱਚ ਆਪਾਂ ਪਾਵਾਂਗੇ ਖੋਪਾ, ਦਾਖਾਂ। ਇਹ ਗਰਮ ਪਾਣੀ 'ਚ ਰੱਖ ਦਿੱਤੇ ਤੇ ਖੋਪਾ ਖੋਪਾ ਵੀ ਪਾ ਦਿੱਤਾ ਵਿੱਚ, ਦਾਖਾਂ ਵੀ। ਇਹ ਹੈਗੀ ਹੈ ਘਰ ਦੀ ਫਰੈਸ਼ ਮਲਾਈ, ਤੇ ਇਹ ਪਾਵਾਂਗੇ ਆਪਾਂ ਖੋਇਆ। ਚੌਲਾਂ ਦਾ ਆਟਾ ਆਪਾਂ ਨਾ ਛਾਣ ਲੈਂਦੇ ਆ ਮੈਂ ਕਿਹਾ ਪਹਿਲਾਂ, ਪਰ ਆਟਾ ਨਾ ਬਿਲਕੁਲ ਸਾਫ਼ ਪਿਆ, ਫਰੈਸ਼ ਹੈ। ਵੈਸੇ ਪਿੰਨੀਆਂ ਬਣਾਉਣ ਨੂੰ ਨਾ ਬਹੁਤਾ ਟਾਈਮ ਨਹੀਂ ਲੱਗਣਾ, ਕਿਉਂਕਿ ਜਦੋਂ ਆਪਾਂ ਜ਼ਿਆਦਾ ਪਿੰਨੀਆਂ ਬਣਾਉਂਦੇ ਆ ਨਾ, ਦੋ ਕਿੱਲੋ ਆਟੇ ਦੀ ਬਣਾ ਲਈ ਜਾਂ ਨਾ ਡੇਢ ਦੀ ਵੀ, ਉਹਨਾਂ ਨੂੰ ਥੋੜ੍ਹਾ ਲੱਗ ਲੱਗ ਹੀ ਜਾਂਦਾ ਹੈ ਨਾ ਟਾਈਮ। ਕਿੱਲੋ ਆਟਾ ਛੇਤੀ ਛੇਤੀ ਭੁੰਨ ਹੋ ਜਾਣਾ ਅਤੇ ਫਟਾਫਟ ਬਣਾ ਕੇ ਪਿੰਨੀਆਂ ਵਿਹਲੀ ਹੁੰਦੀ ਹਾਂ ਮੈਂ ਵੀ, ਕਿਉਂਕਿ ਅੱਜ ਲੋਹੜੀ ਵਾਲਾ ਦਿਨ ਹੈ, ਸਾਰਾ ਦਿਨ ਤਿਉਹਾਰ 'ਚ ਬਿਜ਼ੀ ਰਹਿਣਾ। ਉਸ ਤੋਂ ਸ਼ਾਮ ਨੂੰ ਹੈ ਨਾ ਲੋਹੜੀ ਬਾਲਣੀ ਆ ਆਪਾਂ ਨੇ, ਅਤੇ ਦਿਨ ਦੇ ਵਿੱਚ ਨਾ ਇੱਥੇ ਇੱਕ ਘਰ ਹੈ ਆਪਣੇ ਪੜੋਸ 'ਚ ਹੈ, ਉਹਨਾਂ ਦੇ ਜਾਣਾ ਆਪਾਂ। ਪਾਠ ਕਰਾਇਆ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ, ਦੁਪਹਿਰ ਦਾ ਦੋ ਤੋਂ ਚਾਰ ਦਾ ਟਾਈਮ ਹੈ। ਮੈਂ ਕਿਹਾ ਘੰਟਾ ਕੁ ਹੈ ਨਾ ਵਿਹਲੇ ਹੋ ਕੇ ਪਿੰਨੀਆਂ ਬਣਾ ਕੇ ਧੁੱਪ ਵੀ ਲਗਾ ਲਾਂਗੇ, ਫਿਰ ਜਾ ਵੀ ਆਵਾਂਗੇ ਉਹਨਾਂ ਦੇ ਘਰ ਪਾਠ 'ਤੇ।
ਸਭ ਤੋਂ ਨਾ ਸੌਖਾ ਤਰੀਕਾ ਇਹ ਪਿੰਨੀਆਂ ਬਣਾਉਣ ਦਾ। ਇਸ ਤੋਂ ਸੌਖਾ ਤਰੀਕਾ ਮੈਨੂੰ ਲੱਗਦਾ ਹੋਰ ਕੋਈ ਨਹੀਂ ਹੈਗਾ। ਸਭ ਤੋਂ ਵਧੀਆ ਈਜ਼ੀ ਜਿਹਾ ਤਰੀਕਾ, ਝਟਪਟ ਤਿਆਰ ਹੋ ਜਾਂਦੀਆਂ ਪਿੰਨੀਆਂ। ਪੰਜ ਚਾਰ ਕੁ ਮਿੰਟ ਲੱਗਣੇ ਨੇ ਆਟਾ ਭੁੰਨਣ ਨੂੰ। ਚਾਣੀ ਨਾ ਹਜੇ ਆਪਾਂ ਠਹਿਰ ਕੇ ਰੱਖਾਂਗੇ, ਕਿਉਂਕਿ ਚਾਣੀ ਨਾ ਥੋੜਾ ਟਾਈਮ ਪਹਿਲਾਂ ਹੀ ਚੜਾਵਾਂਗੇ, ਗੈਸ ਤੇ ਰੱਖਾਂਗੇ, ਕਿਉਂਕਿ ਨਾ ਜੇਕਰ ਚਾਣੀ ਜ਼ਿਆਦਾ ਹੀ ਕੜ ਜਾਂਦੀ ਹੈ, ਚੜ ਜਾਂਦਾ ਫਿਰ ਹਨਾ ਚਾਣੀ ਦਾ ਪਾਣੀ ਹੈ ਜਿਹੜਾ, ਫਿਰ ਪਿੰਨੀਆਂ ਥੋੜਾ ਹਾਰਡ ਬਣਦੀਆਂ ਨੇ, ਸੋਫਟ ਪਿੰਨੀਆਂ ਨਹੀਂ ਬਣਦੀਆਂ। ਸੋਫਟ ਪਿੰਨੀਆਂ ਬਣਾਉਣ ਦਾ ਵੈਸੇ ਇਹੀ ਤਰੀਕਾ ਕਿ ਚਾਣੀ ਨੂੰ ਜ਼ਿਆਦਾ ਨਾ ਰਝਾਓ, ਇੱਕ ਤਾਰ ਤੇ ਚੈੱਕ ਕਰ ਲਓ ਹਨਾ ਹੱਥ ਲਗਾ ਕੇ, ਜਦੋਂ ਇੱਕ ਤਾਰ ਆ ਗਈ ਨਾ ਚਾਣੀ ਦੇ ਵਿੱਚ, ਬਸ ਉਸ ਟਾਈਮ ਆਪਣੀ ਚਾਣੀ ਹੈ ਜਿਹੜੀ ਬਣ ਜਾਂਦੀ ਹੈ। ਸੋ ਹਜੇ ਠਹਿਰ ਕੇ ਹੀ ਰੱਖਾਂਗੇ ਚਾਣੀ। ਗੁੜ ਦੇ ਬਣਾਵਾਂਗੇ ਆਪਾਂ ਪਿੰਨੀਆਂ, ਗੁੜ ਮੰਗਾਇਆ ਮੈਂ। ਮੈਂ ਕਿਹਾ ਆਟੇ ਨੂੰ ਪਹਿਲਾਂ ਅੱਧਾ ਕੁ ਭੁੰਨ ਲੈਂਦੇ ਆ, ਜਦੋਂ ਥੋੜੀ ਜਿਹੀ ਕਸਰ ਰਹਿ ਜੂਗੀ ਫਿਰ ਰੱਖਾਂਗੇ ਆਪਾਂ ਚਾਣੀ। ਅੱਧਾ ਪੌਣਾ ਗਲਾਸ ਬਹੁਤ ਹੁੰਦਾ ਚਾਣੀ ਦਾ। ਬਾਕੀ ਜੇਕਰ ਹਨਾ ਵੀ ਲੱਗਦਾ ਵੀ ਚਾਣੀ ਘੱਟ ਹੈ ਆਪਣੇ ਕੋਲ, ਕੋਸਾ ਕਰਕੇ ਦੁੱਧ ਪਾ ਲੈਂਦੇ ਆ। ਦੁੱਧ ਨਾਲ ਵੀ ਨਾ ਪਿੰਨੀਆਂ ਬਹੁਤ ਸੋਫਟ ਬਣਦੀਆਂ ਨੇ। ਬਾਕੀ ਖੋਇਆ ਹੋ ਗਿਆ, ਮਲਾਈ ਹੋ ਗਈ, ਇਹ ਸਾਰੀ ਚੀਜ਼ਾਂ ਤਾਂ ਆਪਣੀ ਪਿੰਨੀਆਂ ਦੇ ਵਿੱਚ ਪੈਣੀ ਪੈਣਾ ਹੀ ਆ ਹਨਾ। ਸੋਫਟ ਸੋਫਟ ਪਿੰਨੀਆਂ ਬਣਦੀਆਂ ਇਸ ਤਰ੍ਹਾਂ, ਮੈਂ ਹਰ ਸਾਲ ਬਣਾਉਂਦੀ ਆ ਨਾ, ਬਹੁਤ ਸੋਫਟ ਪਿੰਨੀਆਂ ਬਣਦੀਆਂ ਨੇ। ਕੜਾਹੀ ਥੋੜੀ ਜਿਹੀ ਭਾਰੀ ਹੈ, ਸ਼ਾਇਦ ਨਾ ਟਾਈਮ ਵੀ ਲੱਗੇ। ਕੜਾਹੀ ਵੈਸੇ ਗਰਮ ਤਾਂ ਹੋ ਗਈ ਹੈ, ਟਾਈਮ ਵੀ ਲੱਗ ਜਾਣਾ ਸ਼ਾਇਦ ਕੜਾਹੀ ਕਰਕੇ। ਪਰ ਦੇਖੋ ਨਾ ਆਪਾਂ ਕਿਸੇ ਦੇ ਘਰ ਮੰਗਣ ਜਾਵਾਂਗੇ, ਮੈਨੂੰ ਨਾ ਚੰਗਾ ਨਹੀਂ ਲੱਗਦਾ ਹੈਗਾ। ਪਹਿਲਾਂ ਜਦੋਂ ਮੇਰੇ ਕੋਲ ਕੜਾਹੀ ਨਹੀਂ ਸੀਗੀ ਨਾ, ਮੈਂ ਮੈਨੂੰ ਕੋਈ ਵੀ ਜਿਸ ਤਰ੍ਹਾਂ ਪੰਜੀਰੀ ਹੋ ਗਈ ਹੈ ਨਾ, ਗਜਰੇਲਾ ਹੋ ਗਿਆ ਜਾਂ ਪਿੰਨੀਆਂ ਨਾ ਬਣਾਉਣਾ ਪਸੰਦ ਸੀਗਾ, ਪਰ ਕਿਸੇ ਤੋਂ ਮੰਗ ਕੇ ਲੈ ਕੇ ਆਉਣਾ ਨਾ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ। ਪਰ ਚਲੋ ਹੁਣ ਹੈ ਨਾ ਕੜਾਹੀ ਜਿਸ ਦਿਨ ਦੀ ਮੈਂ ਲਈ ਹੈ, ਮੌਜ ਬਹੁਤ ਹੋ ਗਈ।
ਜਿਹੜੀ ਮੇਰੀ ਵਿਆਹ ਵਾਲੀ ਕੜਾਹੀ ਸੀਗੀ, ਮੈਂ ਉਹ ਛੋਟੀ ਕੜਾਹੀ ਦਿੱਤੀ ਹੋਈ ਸੀਗੀ ਮੰਮੀ ਨੇ, ਉਹ ਸਬਜ਼ੀ ਭਾਜੀ ਨੂੰ ਲਗਾਈ ਹੋਈ ਹੈ। ਉਹਦੇ 'ਚ ਫਿਰ ਐਦਾਂ ਦਾ ਮਿੱਠਾ ਕੁਛ ਨਹੀਂ ਬਣਦਾ ਸੀਗਾ। ਫਿਰ ਸਟਾਰਟਿੰਗ ਦੇ ਵਿੱਚ ਹੈ ਨਾ, ਜਦੋਂ ਆਪਾਂ ਨਵੇਂ ਘਰ ਆਏ, ਮੈਨੂੰ ਇੰਨਾ ਔਖਾ ਹੋਇਆ, ਇੰਨਾ ਔਖਾ ਹੋਇਆ ਨਾ, ਕਾਫੀ ਚੀਜ਼ਾਂ ਇਹੋ ਜਿਹੀਆਂ ਸੀਗੀਆਂ, ਕਿਉਂਕਿ ਮੰਮੀ ਨੇ ਆਪਣੇ ਵੱਲੋਂ ਤਾਂ ਦੇਖੋ ਇੱਕ ਦਿੱਤੀ ਹੋਈ ਸੀਗੀ ਹੈ ਨਾ, ਉਹ ਮੈਂ ਸਬਜ਼ੀ ਭਾਜੀ 'ਚ ਲਗਾ ਲਈ, ਫਿਰ ਉਹ ਵੀ ਜ਼ਰੂਰੀ ਹੈ ਕੜਾਹੀ। ਅਤੇ ਹੁਣ ਬਹੁਤ ਟਾਈਮ ਬਾਅਦ ਜਦੋਂ ਸਾਰੇ ਹੌਲੀ ਹੌਲੀ ਕਰਕੇ ਇੱਕ ਇੱਕ ਕਰਕੇ ਚੀਜ਼ ਆਪਣੀ ਲਈ ਹੈ ਨਾ, ਹੁਣ ਮੌਜ ਹੋ ਗਈ। ਪਰ ਚਲੋ ਹੈ ਨਾ, ਵਾਹਿਗੁਰੂ ਜੀ ਦਾ ਬਹੁਤ ਮਤਲਬ ਹੱਥ ਰਿਹਾ ਸਿਰ 'ਤੇ ਕਿ ਜਿੰਨੀ ਤੰਗੀ ਸੰਗੀ ਕੱਟੀ ਆ ਨਾ, ਅੱਜ ਪੂਰੇ ਮਤਲਬ ਇਹ ਕਹਿ ਸਕਦੇ ਹਾਂ ਕਿ ਫੁੱਲ ਹਰ ਇੱਕ ਚੀਜ਼ ਸਰਦਾਰ ਜੀ ਨੇ ਡਬਲ ਡਬਲ ਕਰ ਦਿੱਤੀ ਆਪਣੀ ਮਿਹਨਤ ਨਾਲ। ਕਿਸੇ ਦੇ ਹੱਥਾਂ ਵੱਲ ਚਲੋ ਇਹ ਵੀ ਦੇਖਣਾ ਨਹੀਂ ਪਿਆ ਹੈਗਾ। ਹੋਰ ਵਾਹਿਗੁਰੂ ਜੀ, ਮੈਂ ਤਾਂ ਇਹੀ ਕਹਿੰਦੀ ਹਾਂ ਵੀ ਸਾਰਿਆਂ 'ਤੇ ਨਾ ਇਸੇ ਤਰ੍ਹਾਂ ਆਪਣੀ ਕਿਰਪਾ ਰੱਖਣ। ਅਰਮਾ ਏਕਮ, ਬਾਹਰ ਦੇਖ, ਢੋਲੀ ਵੱਜਣ ਲੱਗ ਗਿਆ, ਢੋਲ ਵੱਜ ਰਿਹਾ ਬਾਹਰ। ਉਹ ਨਾ ਲੋਹੜੀ ਵੰਡਣ ਆਣਾ ਸ਼ਾਇਦ, ਉਹ ਆਣਗੇ ਲੋਹੜੀ ਵੰਡਣ ਲਈ। ਮੈਂ ਕੜਾਹੀ ਵੀ ਰੱਖ ਲਈ। ਆਪਣੇ ਨਾ ਗਲੀ ਦੇ ਵਿੱਚ ਪਹਿਲੀ ਲੋਹੜੀ ਹੈ ਮੁੰਡੇ ਦੀ, ਬਾਹਰ ਗਿਆ ਹੋਇਆ ਸੀਗਾ ਹੈ ਨਾ ਮੁੰਡਾ, ਅਤੇ ਬਾਹਰ ਹੀ ਹੋਇਆ ਉਹਦੇ ਕੋਲ ਮੁੰਡਾ। ਸੋ ਸਰਦਾਰ ਜੀ ਦੇ ਫਰੈਂਡ ਨੇ ਉਹਨਾਂ ਦੇ ਘਰ, ਉਹ ਆਪਣਾ ਲੋਹੜੀ ਵੰਡਦੇ ਫਿਰ ਰਹੇ ਨੇ। ਆਟਾ ਦੇਖੋ ਅੱਧਾ ਬਰਾਊਨ ਜਿਹਾ ਹੋ ਗਿਆ ਏ। ਸੋ ਹੁਣ ਆਪਾਂ ਚਾਣੀ ਵੀ ਰੱਖ ਲਈ ਹੈ ਦੂਜੀ ਸਾਈਡ ਗੈਸ 'ਤੇ। ਸਿਰਫ ਅੱਧਾ ਗਲਾਸ ਪਾਇਆ ਮੈਂ ਚਾਣੀ ਦਾ ਅਤੇ ਅੱਧਾ ਕੁ ਕਿੱਲੋ ਗੁੜ ਸੀਗਾ, ਅੱਧਾ ਕਿੱਲੋ ਤੋਂ ਘੱਟ ਹੀ ਹੈ ਗੁੜ। ਆ ਦੇਖੋ ਇੱਧਰ ਚਾਣੀ ਵੀ ਰੱਖ ਦਿੱਤੀ। ਲੋ ਜੀ, ਕੜਾਹੀ ਤਾਂ ਨਾ ਮੈਂ ਰੱਖੀ ਹੋਈ ਸੀਗੀ, ਪਰ ਮੈਨੂੰ ਨਾ ਅੱਧ ਵਿਚਾਲੇ ਬੰਦ ਕਰਨੀ ਪੈ ਗਈ, ਕਿਉਂਕਿ ਨਾ ਲੋਹੜੀ ਵੰਡਦੇ ਫਿਰ ਰਹੇ ਨੇ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵਲੋਗ ਦੇ ਵਿੱਚ। ਤੇ ਫਿਰ ਮੈਂ ਕਿਹਾ ਹੁਣ ਅੱਧ ਵਿਚਾਲੇ ਪਹਿਲਾਂ ਬੰਦ ਕਰ ਦਿੰਦੀ ਹਾਂ ਮੈਂ, ਤੇ ਬਾਅਦ ਦੇ ਵਿੱਚ ਹੀ ਪਿੰਨੀਆਂ ਬਣਾਉਂਦੇ ਹਾਂ ਆਪਾਂ। ਪਹਿਲਾਂ ਦੇਖ ਲੈਂਦੇ ਹਾਂ ਬਾਹਰ ਦਾ ਨਜ਼ਾਰਾ ਵੀ।
ਬੱਲੇ ਬੱਲੇ। ਸੱਸ ਮੇਰੀ ਦੇ ਮੁੰਡੇ ਸਰਵੇ ਕਬਜ਼ਾ ਭਰੀ ਰਸੋਈ, ਸੱਸ ਮੇਰੀ ਦੇ ਮੁੰਡੇ ਸਰਵੇ ਕਬਜ਼ਾ ਭਰੀ ਰਸੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ।
ਆਪਾਂ ਨੱਚ ਟੱਪ ਕੇ ਦੁਬਾਰਾ ਫੇਰ ਆਪਣੀ ਡਿਊਟੀ 'ਤੇ ਆ ਗਏ ਹਾਂ। ਆਟਾ ਤਾਂ ਬਰਾਊਨ ਬਿਲਕੁਲ ਹੋ ਚੁੱਕਿਆ ਸੀਗਾ, ਪਰ ਹੁਣ ਇਹ ਨਾ ਠੰਡਾ ਹੋ ਗਿਆ ਸੀ, ਇਸ ਕਰਕੇ ਨਾ ਮੈਨੂੰ ਦੁਬਾਰਾ ਥੋੜ੍ਹਾ ਜਿਹਾ ਸੇਕ ਲਗਾਉਣਾ ਪੈ ਰਿਹਾ। ਬਸ ਹੁਣ ਪਿੰਨੀਆਂ ਵੱਟ ਦਿੰਦੇ ਹਾਂ ਆਪਾਂ। ਇੱਧਰ ਚਾਣੀ ਵੀ ਤਿਆਰ ਹੈ, ਚਾਣੀ ਵੀ ਠੰਡੀ ਹੋ ਗਈ, ਥੋੜ੍ਹਾ ਜਿਹਾ ਇਹਨੂੰ ਵੀ ਗਰਮ ਕਰ ਲੈਂਦੇ ਹਾਂ ਆਪਾਂ। ਉਸ ਤੋਂ ਬਾਅਦ ਪਿੰਨੀਆਂ ਵੱਟਦੇ ਹਾਂ। ਜਿਹੜੇ ਬੱਚੇ ਦੀ ਲੋਹੜੀ ਵੰਡਣ ਆਏ ਸੀਗੇ ਜੀ ਸਰਦਾਰ ਜੀ ਦੇ, ਇਹ ਫਰੈਂਡ ਫਰੈਂਡ ਹੈ, ਫਰੈਂਡ ਦੇ ਭਰਾ ਦਾ ਬੇਟਾ ਹੋਇਆ, ਗਿਆਰਾਂ ਸਾਲਾਂ ਬਾਅਦ ਹੋਇਆ। ਦੇਖੋ ਨਾ, ਬਹੁਤ ਮਤਲਬ ਇਹ ਕਹਿ ਸਕਦੇ ਹਾਂ ਕਿ ਨੱਕ ਰਗੜ ਰਗੜ ਕੇ ਮਿਲਿਆ ਹੋਇਆ ਬੱਚਾ ਇਹ। ਬਹੁਤ ਟਾਈਮ ਬਾਅਦ ਜਦੋਂ ਬੱਚਾ ਹੁੰਦਾ ਨਾ, ਬਹੁਤ ਚਾਅ ਲਾਡ ਹੁੰਦੇ ਨੇ ਉਸਦੇ। ਵਾਹਿਗੁਰੂ ਜੀ ਬਸ ਸਾਰਿਆਂ ਨੂੰ ਇੱਕ ਇੱਕ ਬੱਚਾ ਤਾਂ ਜ਼ਰੂਰ ਬਖਸ਼ ਦੇਵੇ ਹੈ ਨਾ, ਚਾਹੇ ਬੇਟਾ ਹੋਵੇ ਚਾਹੇ ਬੇਟੀ ਹੋਵੇ। ਵੀ ਚਲੋ ਅੱਜ ਦੇ ਟਾਈਮ ਦੇ ਵਿੱਚ ਹੈ ਨਾ, ਮੁੰਡਾ ਕੀ ਕੁੜੀ ਕੀ, ਸਭ ਇੱਕ ਬਰਾਬਰ ਨੇ। ਵਾਹਿਗੁਰੂ ਜੀ ਸਾਰਿਆਂ ਦੀ ਆਤਮਾ ਬਸ ਠੰਡੀ ਰੱਖੇ। ਇੱਕ ਇੱਕ ਬੱਚਾ ਤਾਂ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ ਸਾਰਿਆਂ ਨੂੰ ਹੈ ਨਾ, ਰੌਣਕਾਂ ਵੀ ਲੱਗ ਗਈਆਂ ਆਪਣੇ ਵਿਹੜੇ 'ਚ ਅੱਜ। ਅਤੇ ਬਸ ਹੁਣ ਪਿੰਨੀਆਂ ਵੱਟ ਲੈਂਦੇ ਆ। ਹੋ ਗਿਆ ਆਟਾ ਵੀ ਬਰਾਊਨ, ਕੁਝ ਜ਼ਿਆਦਾ ਹੀ ਬਰਾਊਨ ਨਾ ਹੋ ਜਾਏ ਗਰਮ ਕਰਨ ਦੇ ਚੱਕਰ 'ਚ। ਲੋ ਜੀ, ਚੌਲਾਂ ਦਾ ਆਟਾ ਬਰਾਊਨ ਹੋ ਚੁੱਕਿਆ ਸੀਗਾ ਅਤੇ ਬਸ ਹੁਣ ਇਸ ਨੂੰ ਨਾ ਆਪਾਂ ਪਰਾਤ ਦੇ ਵਿੱਚ ਕੱਢ ਲੈਂਦੇ ਹਾਂ। ਬਾਕੀ ਜਿਹੜਾ ਸਮਾਨ ਪਾਉਣਾ ਆਪਾਂ ਉਹ ਪਰਾਤ ਦੇ ਵਿੱਚ ਕੱਢ ਕੇ ਆਟੇ ਨੂੰ ਫੇਰ ਹੀ ਪਾਵਾਂਗੇ। ਸਮਾਨ ਵੀ ਤੁਹਾਨੂੰ ਦਿਖਾਇਆ ਮੈਂ ਜੋ ਆਪਾਂ ਪਾ ਰਹੇ ਹਾਂ। ਖੋਇਆ ਖੋਇਆ ਸੀਗਾ ਅਤੇ ਨਾਲ ਥੋੜ੍ਹਾ ਜਿਹਾ ਡਰਾਈ ਫਰੂਟ ਨੇ, ਬਾਕੀ ਫਰੈਸ਼ ਮਲਾਈ ਹੈ ਘਰ ਦੀ। ਇਹ ਸਾਰੀਆਂ ਚੀਜ਼ਾਂ ਆਪਾਂ ਪਰਾਤ ਦੇ ਵਿੱਚ ਹੀ ਪਾ ਲੈਂਦੇ ਹਾਂ, ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਅਤੇ ਫਿਰ ਜਿਹੜੀ ਚਾਸ਼ਣੀ ਬਣਾਈ ਆ ਉਹ ਬਾਅਦ ਦੇ ਵਿੱਚ ਪਾਵਾਂਗੇ। ਪਹਿਲਾਂ ਮੈਂ ਕਿਹਾ ਇਹ ਚੀਜ਼ਾਂ ਸਾਰੀਆਂ ਆਪਾਂ ਮਿਕਸ ਕਰ ਲੈਂਦੇ ਹਾਂ। ਬਾਕੀ ਚਲੋ ਅੱਜ ਪਿੰਨੀਆਂ ਬਣਾਉਂਦੇ ਬਣਾਉਂਦੇ ਨੱਚ ਵੀ ਲਏ ਹਾਂ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਅੱਜ ਦਾ ਵੀ ਕਿ ਪਿੰਨੀਆਂ ਬਣਾਉਂਦੇ ਬਣਾਉਂਦੇ ਨੱਚਣਾ ਟੱਪਣਾ ਵੀ ਪੈ ਗਿਆ ਆਪਾਂ ਨੂੰ। ਇੱਥੇ ਆਪਾਂ ਦੇਖੋ ਚਾਸ਼ਣੀ ਵੀ ਪਾ ਲਈ ਹੈ ਅਤੇ ਬਸ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਿਕਸ ਕਰਕੇ ਫਟਾਫਟ ਪਿੰਨੀਆਂ ਵੱਟ ਦਿੰਦੇ ਹਾਂ, ਕਿਉਂਕਿ ਆਟਾ ਜਦੋਂ ਇਹ ਗਰਮ ਗਰਮ ਹੁੰਦਾ ਨਾ, ਬਹੁਤ ਸੋਹਣੀਆਂ ਪਿੰਨੀਆਂ ਵੱਟ ਹੋ ਜਾਂਦੀਆਂ ਨੇ। ਜਦੋਂ ਠੰਡਾ ਹੋ ਜਾਂਦਾ ਫਿਰ ਥੋੜ੍ਹਾ ਜਿਹਾ ਔਖਾ ਲੱਗਦਾ। ਜਦੋਂ ਆਪਾਂ ਹੁਣ ਚਾਸ਼ਣੀ ਪਾਈ ਹੈ, ਜੇਕਰ ਘੱਟ ਲੱਗਦਾ ਨਾ ਕਿ ਹਾਂ ਚਾਸ਼ਣੀ ਘੱਟ ਹੈ, ਤਾਂ ਕੋਸਾ ਕੀਤਾ ਹੋਇਆ ਅੱਧਾ ਕੁ ਗਲਾਸ ਦੁੱਧ ਦਾ ਵੀ ਪਾ ਸਕਦੇ ਹਾਂ ਆਪਾਂ। ਪਰ ਚਾਸ਼ਣੀ ਬਹੁਤ ਰਹੀ, ਕੋਈ ਜ਼ਿਆਦਾ ਨਾ ਘੱਟ ਨਹੀਂ ਰਹੀ ਸੀਗੀ ਚਾਸ਼ਣੀ, ਕਿਉਂਕਿ ਮਲਾਈ ਸੀਗੀ ਇੱਕ ਬਾਟੀ ਭਰੀ ਹੋਈ, ਉਹਦੇ ਕਰਕੇ ਨਾ ਦੁੱਧ ਪਾਉਣ ਦੀ ਜ਼ਰੂਰਤ ਨਹੀਂ ਪਈ। ਬਾਕੀ ਟੇਸਟ ਵੀ ਤੁਹਾਨੂੰ ਦੱਸ ਦਿੰਦੀ ਹਾਂ ਕਿ ਬਹੁਤ ਵਧੀਆ ਟੇਸਟ ਸੀਗਾ ਪਿੰਨੀਆਂ ਦਾ। ਤਿਲ ਨਹੀਂ ਮੈਂ ਪਾਉਂਦੀ ਹੈਗੀ ਪਿੰਨੀਆਂ ਦੇ ਵਿੱਚ। ਪਿੰਨੀਆਂ ਦੇ ਵਿੱਚ ਤਿਲ ਪਾਉਣੇ ਬਹੁਤ ਜ਼ਰੂਰੀ ਹੁੰਦੇ ਨੇ, ਬਟ ਮੇਰੇ ਘਰੇ ਬੱਚੇ ਨਹੀਂ ਖਾਂਦੇ, ਸੋ ਇਸ ਕਰਕੇ ਆਪਾਂ ਸਕਿੱਪ ਕਰਤਾ।